ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਘਰ ਪਰਿਵਾਰ ਕਿੱਦਾਂ ਸੈੱਟ ਆ? ਤੇ ਲੱਗੇ ਆਪਾਂ ਸ਼ਾਹ ਕਬੂਤਰ ਛੱਡਣ ਆਪਣੇ ਵਾਲਾ। ਇਹ ਐ ਨਹੀਂ ਆਪਾਂ ਇੱਕ ਦਿਨ ਬੰਦੀ ਪਾ ਕੇ ਛੱਡਦੇ ਆ, ਡੇਲੀ ਛੱਡਦੇ ਇਹਨੂੰ। ਕਿਤੇ ਯਾਰ ਨਹੀਂ ਬਣਦਾ ਵਲੋਗ ਨਾ, ਜਿਵੇਂ ਕੱਲ੍ਹ ਵੀ ਛੱਡਿਆ ਸੀਗਾ। ਕੱਲ੍ਹ ਜਿਵੇਂ ਉੱਧਰ ਡਾਊਨ ਕੇ ਘਰੇ ਆਈ ਸੀਗਾ ਮੈਂ, ਕਬੂਤਰ ਤਾਰਤਾ ਸੀਗਾ ਉੱਧਰ, ਲੇਟ ਹੋ ਗਿਆ ਕਰਕੇ, ਤਾਂ ਫਿਰ ਕੀ ਫਾਇਦਾ ਛੋਟੇ ਜਿਹੇ ਵਲੋਗ ਦਾ ਪਾਉਣ ਦਾ। ਅੱਜ ਵੀ ਜਿਵੇਂ ਉੱਧਰ ਜਾਣਾ, ਅੱਜ ਮੈਂ ਇੱਧਰੋਂ ਪਹਿਲਾਂ ਬਣਾ ਲਈਏ, ਬਾਅਦ 'ਚ ਉਸ ਹਿਸਾਬ ਨਾਲ ਕਰ ਲਾਂਗੇ ਸੈਟਿੰਗ। ਕੰਮ ਜ਼ਿਆਦਾ ਕਰਕੇ ਨਾ ਤਾਂ ਥੋੜ੍ਹਾ ਜਿਹਾ ਸਲੋ ਆ। ਜਦੋਂ ਫਿਰ ਉੱਥੇ ਕੱਢਣ ਲੱਗ ਗਏ ਫਿਰ ਤਾਂ ਡੇਲੀ ਇਹਨੂੰ ਹੀ ਆਉਣਗੇ, ਫਿਰ ਇੱਕ ਪਾਸੇ ਕੰਮ ਹੋ ਜਾਣਾ ਜਮਾਂ ਆਪਾਂ। ਚਲੋ ਛੱਡਦੇ ਹਾਂ ਇਹਨੂੰ, ਕਰਦੇ ਆ ਸ਼ੇਅਰ ਤੁਹਾਡੇ ਨਾਲ। ਵੇਖੋ ਬਈ, ਚਲੋ ਛੱਡ ਕੇ ਦਿਖਾਉਣੇ ਆ ਵੀ ਤੁਹਾਨੂੰ, ਉਹਨੂੰ ਲਾ ਦਈਏ ਆਪਾਂ। ਲਓ ਜੀ ਛੱਡਤਾ, ਵੇਖੋ ਬਈ ਕੀ ਕਰਦਾ। ਲੈ ਇਹ ਥੱਪੇ ਤੇ ਥੱਪਾ ਕਾ ਆ ਗਿਆ ਕਿਹਦਾ ਚੱਟਾ ਸਾਹਿਬ। ਵੇਖੋ ਜੀ ਇੱਕ ਉਹ ਫਿਰਦਾ, ਇਹ ਤਾਂ ਇੱਥੇ ਹੀ ਬਹਿੰਦਾ ਮੇਰੇ ਹਿਸਾਬ ਨਾਲ, ਕੱਲ੍ਹ ਵੀ ਇੱਥੇ ਬੈਠਾ ਸੀਗਾ ਡੇਗ ਤੇ, ਅੱਜ ਵੀ ਇੱਥੇ ਹੀ ਬੈਠੂਗਾ ਚੱਟਾ ਸਾਹਿਬ ਜਿਹਾ। ਆਪਾਂ ਵੀ ਰੰਗ ਲਾਉਣੇ ਆ ਕੱਲ੍ਹ ਨੂੰ ਯਾਰ, ਕਬੂਤਰ ਰਲਦਾ ਮੁੜ ਕੇ ਆਪਣਾ ਵੀ। ਪਰ ਆਪਣੇ ਤੇ ਵੈਸੇ ਨਾ ਟੋਰੀ ਮੜੀ ਲਿਬੜੀ ਆ ਮਿੱਟੀ ਨਾਲ, ਪਛਾਣ ਹੀ ਅੱਡ ਹੀ ਆ ਇਹਦੀ, ਇਹ ਨਾਲ ਰਲਦਾ ਹੀ ਨਹੀਂ ਇਹ। ਚਲੋ ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ ਕੀ ਬਣਦਾ ਜੁੜਦਾ। ਆ ਵੇਖ
ਲੱਗਦਾ ਯਾਰ ਕੰਮ ਹੋ ਗਿਆ ਜਿਹੜੇ ਤੋਂ ਡਰਦੇ ਸੀਗੇ। ਕਬੂਤਰ ਨਹੀਂ ਯਾਰ ਆਪਣਾ ਦਿਖਦਾ ਪਿਆ। ਮੈਂ ਪਿੰਡ ਗਿਆ ਸੀਗਾ, ਉੱਥੇ ਮੈਨੂੰ 15 ਕੁ ਮਿੰਟ ਲੱਗ ਗਏ। ਕਬੂਤਰ ਮੈਂ ਫਿਰਦਾ ਛੱਡ ਕੇ ਗਿਆ ਤੇ ਹੁਣ ਆ ਕੇ ਦੇਖਿਆ ਮੈਂ ਕਬੂਤਰ ਆਪਣਾ ਦਿਖਦਾ ਨਹੀਂ ਯਾਰ। ਇੱਕ ਮੈਂ ਕਬੂਤਰੀ ਛੱਡੀ ਸੀਗੀ, ਉਹ ਵੀ ਫਿਰਦੀ ਸੀਗੀ, ਉਹਦੇ ਨਾਲ ਹੀ ਫਿਰਦਾ ਸੀਗਾ। ਤੇ ਜਦੋਂ ਮੈਂ ਆਇਆ ਇਕੱਲੀ ਕਬੂਤਰੀ ਫਿਰਦੀ ਆ। ਕਬੂਤਰ ਯਾਰ ਦਿਸਿਆ ਹੀ ਨਹੀਂ, ਪਤਾ ਨਹੀਂ ਕਿੱਧਰ ਉੱਠ ਗਿਆ ਯਾਰ। ਜਾਣ ਵਾਲਾ ਤਾਂ ਯਾਰ ਉਹ ਹੈ ਨਹੀਂ ਗਾ, ਕੋਈ ਪਤਾ ਨਹੀਂ ਯਾਰ ਉਹਦਾ ਲਗੜ ਲੁਗੜ ਦਾ ਯਾਰ ਕੋਈ ਚੱਕਰ ਸਾਲਾ ਸਮਝ ਨਹੀਂ ਆ ਰਹੀ। 20 ਮਿੰਟ ਹੋ ਗਏ ਬੈਠਾ ਵੇਖੀ ਜਾਂਦਾ ਮੈਂ, ਕਿਤੇ ਦਿਖ ਜਾਵੇ। ਕਬੂਤਰੀ ਇਕੱਲੀ ਫਿਰਦੀ ਆ, ਉਹਦੇ ਨਾਲ ਹੀ ਫਿਰਦਾ ਸੀਗਾ। ਕਿਤੇ ਬੈਠਾ ਬੂਠਾ ਵੀ ਨਹੀਂ ਦਿਖਦਾ, ਨਹੀਂ ਕਬੂਤਰ ਬੈਠਾ ਹੀ ਦਿਖ ਜਾਂਦਾ। ਆਪਾਂ ਕਹਿ ਦਈਏ ਕਿਤੇ ਸਾਈਡ ਤੇ ਬਹਿ ਗਿਆ ਹੋਊਗਾ। ਲਓ ਬਈ ਹੁਣ ਵੇਖਣ ਜਾਂਦੇ ਪਏ ਆ ਦਾਤੇ, ਨਾਲ ਹੀ ਆਪਣੇ ਇੱਥੋਂ ਮੰਡੀ 'ਚੋਂ ਪੈ ਜਾਂਦਾ ਮੇਰੇ ਹਿਸਾਬ ਨਾਲ 2 ਕਿਲੋਮੀਟਰ ਹੋਊਗਾ ਨਾ ਦੀ ਦਾਤਾ, 4 ਕਿਲੋਮੀਟਰ ਹੈਗਾ। ਉੱਧਰ ਨੂੰ ਆਏ ਆ ਵੇਖਣ ਹੁਣ ਜੇ ਦਿਖ ਜਾਵੇ ਤਾਂ ਕਿਤੇ।
ਪਰ ਬੰਦੇ ਸਾਡੇ ਇਹ ਗੱਲ ਆਂਦੇ, ਕਹਿੰਦੇ ਉਹ ਜਾ ਨਹੀਂ ਸਕਦਾ। ਪਰ ਮੇਰੇ ਮਨ 'ਚ ਵੀ ਇਹ ਗੱਲ ਹੈਗੀ ਆ, ਨਹੀਂ ਜਾ ਸਕਦਾ, ਤੇ ਪਰ ਪਤਾ ਕੋਈ ਨਹੀਂ ਉੜ ਗਿਆ ਹੋਵੇ।
ਹੈਲੋ।
ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ।
ਹਾਂਜੀ।
ਲਓ ਬਈ, ਫਿਰਦੇ ਆ ਵੇਂਹਦੇ, ਪਰ ਲੱਭ ਨਹੀਂ ਰਿਹਾ ਕਿਤੋਂ ਯਾਰ। ਪਰ ਇੱਥੇ ਫਿਰਦੇ ਆ, ਇੱਕ ਦੋ ਫਿਰਦੇ, ਉਹ ਰੰਗ ਵਾਲੇ ਆ। ਇੱਕ ਦੋ ਜਣਿਆਂ ਨੂੰ ਪੁੱਛਿਆ, ਉਹਦੇ ਭਾਈ ਵੇਖਿਆ ਤਾਂ ਹੈ ਨਹੀਂ ਯਾਰ ਅਸੀਂ। ਪਰ ਦੇਖਿਆ ਆਪਾਂ ਵੀ ਨਹੀਂ ਹੁਣ ਤੱਕ। ਟੈਂਕੀ ਵਾਲੀ ਸਾਈਡ ਵੀ ਵੇਖ ਲਿਆ ਸਾਰੇ। ਚਲੋ ਹੁਣ ਵੇਹਨੇ ਆ ਕਿ ਹੋਰ ਪਾਸੇ ਵੇਹਨੇ ਆ, ਜੇ ਨਹੀਂ ਦਿਖਦਾ ਤਾਂ ਇੱਥੇ। ਸੂਰਜ ਹੀ ਬੜਾ ਪੈਂਦਾ ਯਾਰ ਇੱਧਰੋਂ ਤਾਂ। ਇੱਥੇ ਬਣਦੀ ਗੱਲ ਜੀ ਆਪਣੀ। ਊਂ ਆਪਾਂ ਸੋਹਣੇ ਤਾਂ ਇੰਨੇ ਹੈ ਨਹੀਂ ਗੇ, ਪਰ ਛਾਵੇਂ ਜੇ ਸੋਹਣੇ ਲੱਗੀਦਾ ਆਪਾਂ। ਹੁਣ ਬਣਦੀ ਗੱਲ। ਤੂੰ ਗਾਂਹ ਵੇਖ। ਨਹੀਂ ਬਈ, ਲੱਭਿਆ ਨਹੀਂ। ਵੇਖ ਵੂਖ ਕੇ ਮਾੜਾ ਜਿਹਾ। ਕਰਦੇ ਆ ਹੁਣ ਕੋਈ ਖੋਜ ਹੋਰ। ਵੇਹਨੇ ਆ ਪੈ ਪੂ ਕੇ। ਤੂੰ ਹੁਣ ਜਾ ਕੇ ਓਏ ਪੁੱਛ ਕੇ ਉਹਨੂੰ, ਜੇ ਫੋਨ ਆਇਆ ਦੱਸੀਂ। ਯਾਰ ਅੱਗੇ ਇੱਥੋਂ ਜੇ ਦਿਖ ਪੈਂਦਾ ਸੀਗਾ, ਇੱਥੋਂ ਜੇ। ਤੇ ਅੱਜ ਨਾ ਇੱਥੋਂ ਦਿਖਦਾ ਨਾ ਕਿਤੇ ਹੋਰ ਦਿਖਦਾ। ਚਲੋ ਕਰਦੇ ਆ ਅੱਗੇ ਤੁਹਾਡੇ ਨਾਲ ਸ਼ੇਅਰ ਬਈ, ਮਿਲਦਾ ਨਾ ਮਿਲਦਾ ਦੱਸਦੇ ਆ। ਨਹੀਂ ਬਈ, ਨਹੀਂ ਦਿਸਿਆ ਕਿਤੇ। ਫੋਨ ਫਾਨ ਲਾ ਕੇ ਵੀ ਪੁੱਛਿਆ, ਪਰ ਨਹੀਂ। ਆਹੀ ਦੋ ਫਿਰਦੀਆਂ ਜਦੋਂ ਆ ਕੇ ਵੇਖੀ ਦੀਆਂ। ਕੰਮ ਖਰਾਬ ਕਰ ਗਿਆ। ਇਹ ਨਹੀਂ ਪਤਾ ਲਗੜ ਲੈ ਗਈ ਚੱਕ ਕੇ, ਕਿ ਕਿਸੇ ਪਾਸੇ ਜਾ ਵੜਿਆ, ਕਿ ਕਿਤੇ ਬੈਠਾ। ਬੈਠਾ ਹੁੰਦਾ ਤਾਂ ਇੰਨੇ ਟਾਈਮ ਚ ਉੱਡਿਆ ਆਉਣਾ ਸੀ ਉਹਨੇ। ਪਰ ਬਹਿੰਦਾ ਤਾਂ ਸਾਹਮਣੇ ਕੋਠੀ ਤੇ ਹੀ ਹੁੰਦਾ ਹੈ ਇੱਥੇ। ਜਦੋਂ ਕੱਢਣ ਲੱਗਿਆ ਸਟਾਰਟਿੰਗ ਤੋਂ ਦੋ ਵਾਰੀ ਬੈਠਾ ਕੋਠੀ ਤੇ ਸਾਹਮਣੇ ਤੇ। ਟਾਂਗੀ ਵੀ ਖੜ੍ਹੀ ਆ। ਚਲੋ ਕਰਦੇ ਆ ਤੁਹਾਡੇ ਨਾਲ ਅੱਗੇ ਸ਼ੇਅਰ ਜੇ ਪਤਾ ਲੱਗਦਾ, ਨਹੀਂ ਤਾਂ ਫਿਰ ਪਤਾ ਹੀ ਆ, ਚੱਲ ਵਸਿਆ ਫਿਰ।